ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਮੁੜ ਸਵਾਗਤ ਕਰਦੇ ਬਹੁਤ ਬਹੁਤ।
ਮਿਹਰਬਾਨੀ, ਸ਼ੁਕਰੀਆ।
ਜੀ, ਹੁਣ ਖਬਰ ਲੈਂਦੇ ਹਾਂ ਅਸੀਂ ਗੁਜਰਾਤ ਦੀ। ਗੁਜਰਾਤ ਤੋਂ ਇੱਕ ਖਬਰ ਆਈ ਹੈ ਕਿ ਉੱਥੇ ਦੇ ਡਾਕਟਰ ਨੇ 105 ਸਿਹਤਮੰਦ ਲੋਕਾਂ ਦਾ ਆਪਰੇਸ਼ਨ ਕਰ ਦਿੱਤਾ ਤੇ ਸਟੰਟ ਲਗਾ ਦਿੱਤੇ। ਤੁਸੀਂ ਇਹ ਦੇਖੋ ਕਿ ਸਿਹਤਮੰਦ ਲੋਕਾਂ ਦੇ ਨਾਲ ਇਸ ਤਰ੍ਹਾਂ ਵਰਤਾਰਾ ਹੋਇਆ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਮੁਲਕ ਦੇ ਕਰੈਕਟਰ ਦੀ ਗੱਲ ਆ ਗਈ।
ਬਿਲਕੁਲ।
ਸਾਡੇ ਮੁਲਕ ਦਾ ਕਰੈਕਟਰ, ਸਾਡੀ ਸੁਸਾਇਟੀ ਜਿਹੜੀ ਇਸ ਭਾਰਤੀ ਸੁਸਾਇਟੀ ਆ, ਉਹਦਾ ਕੀ ਹੈ।
ਜੀ।
ਹੁਣੇ ਆਪਾਂ ਗੱਲ ਕਰ ਰਹੇ ਸੀ ਕਿ ਪੰਜ ਡਾਕਟਰ ਜਿਹੜੇ ਆ ਉਹ ਟੈਰਰਿਸਟ ਐਕਟੀਵਿਟੀਜ਼ ਮਿਲੇ ਆ, ਉਹ ਵੀ ਜਾਨਾਂ ਬਚਾਉਣ ਵਾਲੇ ਆ।
ਹੂੰ। ਬਿਲਕੁਲ। ਬਿਲਕੁਲ।
ਹੁਣ ਇਹ ਜਿਹੜੇ ਦੱਸੇ ਵੀ 105, ਇਹ ਉਹ ਹੈ ਜਿਹਦੇ ਉੱਤੇ ਉਹ ਕਹਿੰਦੇ ਵੀ ਉਹਨਾਂ ਨੇ ਨਾ ਚੰਗਿਆਂ ਭਲਿਆਂ ਦੇ ਸਟੰਟ ਪਾਤੇ, ਸਿਰਫ ਇਸ ਕਰਕੇ ਕਿ ਜਿਹੜੀਆਂ ਰਿਲੇਟਡ ਜਿਹੜੀਆਂ ਮਤਲਬ ਹੈਲਥ ਕੰਪਨੀ ਦਾ ਜਿਨ੍ਹਾਂ ਕੋਲ ਉਹਨਾਂ ਦੇ ਕਲੇਮ ਆਉਣੇ ਆ ਬਿੱਲਾਂ ਦੇ, ਉਹਨਾਂ ਨੂੰ ਬਿੱਲ ਭੇਜ ਦਿੱਤੇ 105 ਬੰਦਿਆਂ ਨੂੰ।
ਹੂੰ। ਜੀ। ਬਿੱਲ ਭੇਜ ਦਿੱਤੇ ਜੀ।
ਯਾਨੀ ਕਿ ਉਹ ਜੇ ਤੁਸੀਂ ਕਹਿ ਲਓ ਕਿ 5-5 7-7 ਲੱਖ ਰੁਪਇਆ ਵੀ ਲਿਆ ਹੋਊਗਾ ਜਾਂ 2-2 ਲੱਖ ਵੀ ਲਿਆ ਹੋਊ, ਤਾਂ ਕਿੰਨੇ ਕਰੋੜ ਰੁਪਈਏ ਦਾ ਘਪਲਾ ਹੋ ਗਿਆ ਨਾ।
ਜੀ। ਹੂੰ। ਘਪਲਾ ਹੋਇਆ, ਬਿਲਕੁਲ ਬਿਲਕੁਲ
ਤੇ ਉਹਨਾਂ ਲੋਕਾਂ ਨੂੰ ਜਦੋਂ ਸਟੰਟ ਪਾਏ ਹੋਣਗੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੋਊਗਾ। ਮਤਲਬ ਉਸ ਦੌਰ ਚੋਂ ਤੇ ਲੰਘ ਕੇ ਗਏ ਨਾ, ਜਿਹਦੇ 'ਚ ਇੱਕ ਸੈਂਸਿਟਿਵ ਦੌਰ ਹੁੰਦਾ।
ਬਿਲਕੁਲ। ਜੀ ਜੀ ਜੀ।
ਤੇ ਇਹ ਸਿਰਫ ਗੁਜਰਾਤ ਦੀ ਘਟਨਾ ਨਹੀਂ ਹੈਗੀ।
ਹੂੰ
ਦੇਖੋ, ਜਦੋਂ ਜਦੋਂ ਹੁਣ ਭਾਰਤ ਦੇ ਵਿੱਚ ਜਿਹੜਾ ਸਾਡੇ ਪ੍ਰਧਾਨ ਮੰਤਰੀ ਜਿਹੜੇ ਸਾਡੀ ਜਿਹੜੀ ਸਰਕਾਰ ਇਸ ਵੇਲੇ ਹੈਗੀ ਹੈ, ਉਹਨਾਂ ਨੇ ਆਯੁਸ਼ਮਾਨ ਭਾਰਤ ਯੋਜਨਾ ਚਲਾਈ ਕਿ ਜਿਹੜੇ ਆਮ ਲੋਕ ਹੈਗੇ ਆ, ਜਿਹੜੇ ਗਰੀਬ ਕਹਿ ਲਈਏ ਜਾਂ ਜਿਹੜੇ ਲੋਕ ਜਿਨ੍ਹਾਂ ਦੀ ਆਰਥਿਕ ਸ਼ਕਤੀ ਉਨੀ ਨਹੀਂ ਹੈਗੀ, ਉਹਨਾਂ ਲਈ ਉਹਨਾਂ ਨੇ ਆਯੁਸ਼ਮਾਨ ਭਾਰਤ ਯੋਜਨਾ ਲਿਆਂਦੀ ਕਿ ਸਟੇਟ ਤੇ ਸੈਂਟਰ ਦੇ ਰਿਲੇਸ਼ਨ ਜੁਆਇੰਟ ਇੱਕ ਸਿਸਟਮ ਦੇ ਨਾਲ ਉਹਨਾਂ ਨੂੰ ਹੈਲਥ ਫੈਸਿਲਿਟੀ ਦਿੱਤੀ ਗਈ।
ਹੂੰ। ਜੀ। ਜੀ। ਹੂੰ।
ਪਰ ਉਹਦੇ ਵਿੱਚ ਵੀ ਬੜਾ ਵੱਡੀ ਗੱਲ ਆਈ ਜੀ ਕਿ ਉਹ ਮਤਲਬ ਜਿਹੜਾ ਐਵੇਂ ਹੀ ਕਰ ਕਰਕੇ ਡਾਕਟਰਾਂ ਦਾ ਉਹਨੂੰ ਇਹ ਤਾਂ 105 ਦਾ ਨਾਂ ਆ ਗਿਆ। ਕਈ ਕਈ ਸਾਰੀਆਂ ਸਟੇਟਾਂ ਛੋਟੇ ਛੋਟੇ ਦਾ ਤੇ ਕਈ ਕਾਂਡ ਹੈ ਜਿੱਥੇ ਜਿਹਨੂੰ ਕਮਰਸ਼ੀਅਲ ਯੂਜ਼ ਕਰਕੇ ਕਿ ਐਵੇਂ ਹੀ ਕਰ ਦਿੱਤਾ ਗਿਆ।
ਬਿਲਕੁਲ। ਕਈ ਕਾਂਡ ਹੋਣਗੇ, ਬਿਲਕੁਲ। ਜੀ ਜੀ।
ਤੇ ਹੁਣ ਗੱਲ ਉੱਥੇ ਇਹ ਤਾਂ ਗੱਲ ਫਿਰ ਉਹ ਕਰੈਕਟਰ ਵਾਲੀ ਆ ਗਈ ਕਿ ਸਾਡਾ ਕਰੈਕਟਰ ਕੀ ਹੈਗਾ।
ਹੂੰ। ਜੀ।
ਪਰ ਇਹਦੇ ਨਾਲ ਨਾਲ ਵੀ ਇਹ ਵੀ ਹੈਗਾ ਕਿ ਹੁਣ ਜਦੋਂ ਉਹ ਕਾਰਡ ਤਾਂ ਬਣ ਗਏ ਲੋਕਾਂ ਦੇ, ਤੇ ਉਹਦੇ ਵਿੱਚ ਡਾਕਟਰਾਂ ਦਾ ਕਿਰਦਾਰ ਇਸ ਕਿਸਮ ਦਾ ਆ ਗਿਆ।
ਜੀ। ਹੂੰ।
ਅੱਛਾ, ਫਿਰ ਡਾਕਟਰ ਇਹ ਵੀ ਕਹਿੰਦੇ ਨੇ ਸਾਡੇ ਪੰਜਾਬ ਤੇ ਹੋਇਆ ਕਿ ਉਹਨਾਂ ਨੇ ਫਿਰ ਉਹਨਾਂ ਨੂੰ ਲੈਣਾ ਬੰਦ ਕਰ ਦਿੱਤਾ ਕਿ ਅਸੀਂ ਕੰਮ ਹੀ ਨਹੀਂ ਕਰਨਾ ਇਹਦੇ ਤੇ। ਉਹ ਕਹਿੰਦੇ ਸਾਡੀਆਂ ਪੇਮੈਂਟਾਂ ਨਹੀਂ ਦਿੰਦੇ।
ਹੂੰ। ਜੀ।
ਹੁਣ ਜਦੋਂ ਸਰਕਾਰਾਂ ਪੇਮੈਂਟਾਂ ਨਹੀਂ ਦਿੰਦੀਆਂ, ਇਸ ਕਿਸਮ ਦੀਆਂ ਘਟਨਾਵਾਂ ਆਉਂਦੀਆਂ, ਤਾਂ ਫਿਰ ਕਿਤੇ ਨਾ ਕਿਤੇ ਇਹ ਤੇ ਚੀਜ਼ ਹੈਗੀ ਹੈ ਨਾ।
ਹੂੰ।
ਸੋ ਸਾਨੂੰ ਸਾਰੀ ਜਿਹੜੀ ਅਸੀਂ ਬਾਰ-ਬਾਰ ਕਈ ਵਾਰੀ ਜਦੋਂ ਇੱਦਾਂ ਦੀਆਂ ਘਟਨਾਵਾਂ ਘਟਦੀਆਂ, ਉਹਦੇ ਤੋਂ ਸਾਨੂੰ ਬਾਹਰ ਅਲਟੀਮੇਟਲੀ ਕੀ ਹੁੰਦਾ ਕਿ ਜਿਹੜੀ ਵਿਵਸਥਾ ਜਿਹੜੀ ਹੁੰਦੀ ਹੈ, ਜਿਹਨੂੰ ਰਾਜ ਵਿਵਸਥਾ ਕਹਿ ਲਓ, ਕਿਸੇ ਘਰ ਦੀ ਵਿਵਸਥਾ ਕਹਿ ਲਓ, ਜਿੱਦਾਂ ਦਾ ਸਮਾਜ ਹੁੰਦਾ, ਸਮਾਜ ਜਿਹੜਾ ਹੁੰਦਾ ਉਹ ਜਿਹੜੀ ਤੁਹਾਡੀ ਪ੍ਰਤੀਨਿਧੀ ਸੰਸਥਾਵਾਂ ਹੁੰਦੀਆਂ ਉਹਨਾਂ ਦਾ ਅਕਸ ਹੁੰਦਾ ਤੇ ਇਸ ਕਰਕੇ ਜੇ ਡਾਕਟਰਸ ਇਹ ਕੁਝ ਕਰ ਰਹੇ ਤਾਂ ਫਿਰ ਸਾਡੀ ਸੁਸਾਇਟੀ, ਚਾਹੇ ਡਾਕਟਰ ਹੈ ਚਾਹੇ ਪੱਤਰਕਾਰ ਹੈ, ਕਰਪਸ਼ਨ ਕਹਿੰਦੇ ਸਾਡੇ ਮੁਲਕ 'ਚ ਕਰਪਸ਼ਨ ਦਾ ਹਿੱਸਾ ਨਾ, ਸਾਡੇ ਮੁਲਕ 'ਚ ਬਹੁਤ ਵੱਡੀ ਕਰਪਸ਼ਨ ਆ ਗਈ ਹੈ।
ਜੀ। ਜੀ। ਹੂੰ। ਜੀ। ਹੂੰ। ਅਕਸ ਹੁੰਦਾ, ਬਿਲਕੁਲ ਬਿਲਕੁਲ। ਹੂੰ। ਬਿਲਕੁਲ। ਜੀ।
ਤੇ ਮੁਲਕ 'ਚ ਕਰਪਸ਼ਨ ਤੇ ਤਾਂ ਹੀ ਆ ਗਈ ਨਾ ਕਿ ਅਸੀਂ ਖੁਦ ਕਰਪਟ ਹੋ ਗਏ।
ਬਿਲਕੁਲ।
ਸੋ ਮੁਲਕ ਦੇ ਅੰਦਰ ਪਹਿਲਾਂ ਸਮਾਜ ਨੂੰ ਸੁਧਾਰਨ ਦੀ ਜ਼ਰੂਰਤ ਹੈ, ਵਿਵਸਥਾ ਤੇ ਫਿਰ ਆਪਣੇ ਆਪ ਹੀ ਸੁਧਰ ਜਾਂਦੀ।
ਜੀ। ਬਿਲਕੁਲ ਬਿਲਕੁਲ ਸੁਧਰੇਗੀ ਸਰ। ਇਸੇ ਤਰ੍ਹਾਂ ਸਰ ਖਬਰ ਇਹ ਵੀ ਆਈ ਸੀ ਕਿ ਸਿੱਖ ਜੱਥੇ ਵਿੱਚੋਂ ਹੋਈ ਫਰਾਰ ਮਹਿਲਾ ਸਰਬਜੀਤ ਕੌਰ ਨੇ ਧਰਮ ਪਰਿਵਰਤਨ ਕਰ ਲਿਆ। ਮਿਲੀ ਜਾਣਕਾਰੀ ਅਨੁਸਾਰ ਮਹਿਲਾ ਨੇ ਇਸਲਾਮ ਕਬੂਲ ਕਰਕੇ ਨੂਰ ਹੁਸੈਨ ਬਣ ਗਈ ਹੈ। ਹੁਣ ਦੱਸਦੀ ਕਿ ਜਿਸ ਨੇ ਨਿਕਾਹ ਕਬੂਲਦਿਆਂ ਮੌਲਵੀ ਕੋਲੋਂ ਨਿਕਾਹ ਲਈ ਆਪਣੀ ਸਹਿਮਤੀ ਪ੍ਰਗਟ ਕਰਦਿਆਂ ਸਰਟੀਫਿਕੇਟ ਵੀ ਸ਼ੇਖੂਪੁਰਾ ਦੀ ਇੱਕ ਮਸਜਿਦ ਤੋਂ ਪ੍ਰਾਪਤ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਪ੍ਰਕਾਸ਼ ਪੁਰਬ ਮਨਾਉਣ ਲਈ ਭਾਰਤ ਤੋਂ ਪਾਕਿਸਤਾਨ ਗਏ ਸਿੱਖ ਸ਼ਰਧਾਲੂਆਂ ਦੇ ਜੱਥੇ ਵਿੱਚ ਸ਼ਾਮਲ ਹੋ ਕੇ ਗਈ ਚੜ੍ਹਦੇ ਪੰਜਾਬ ਦੀ ਇੱਕ ਮਹਿਲਾ, ਜੋ ਕਿ ਗੁਰਦੁਆਰਾ ਨਨਕਾਣਾ ਸਾਹਿਬ ਨਾਲ ਸੰਬੰਧਿਤ ਗੁਰਦੁਆਰਿਆਂ ਦੇ ਦਰਸ਼ਨ ਦਿਦਾਰੇ ਕਰਦਿਆਂ ਸਿੱਖ ਜੱਥੇ ਵਿੱਚੋਂ ਫਰਾਰ ਹੋ ਗਈ ਸੀ। ਕੀ ਕਹਿਣਾ ਚਾਹੁੰਦੇ?
ਦੇਖੋ ਸਾਰਿਕਾ, ਇਹ ਇਸ ਗੱਲ ਨੂੰ ਲੈ ਕੇ ਇੱਥੇ ਬੜਾ ਇੱਕ ਵੱਡਾ ਮਾਹੌਲ ਚੱਲਿਆ ਸੀ ਲਵ ਜਿਹਾਦ ਦਾ ਵੀ, ਕਿ ਜੀ ਉਹ ਲਵ ਜਿਹਾਦ ਆ ਜੀ, ਉਹ ਪਹਿਲਾਂ ਲੜਕੀਆਂ ਨੂੰ ਜਿਹੜੇ ਹੈਗੇ ਆ, ਹਾਲਾਂਕਿ ਉਹ ਲੜਕੀਆਂ ਦੇ ਕੇਸ ਹੈ, ਉਹ ਇਸਲਾਮਿਕ ਵੱਲੋਂ ਜਿਹੜੀਆਂ ਮੁਸਲਮਾਨਾਂ ਦੀ ਜਿਹੜੀ ਮਤਲਬ ਕਲੇਮ ਕਰਦੇ ਆ ਕਿ ਉਹਨਾਂ ਦਾ ਧਰਮ, ਮਤਲਬ ਵੈਸੇ ਕਿਸੇ ਦਾ ਇਹਦਾ ਅਸੀਂ ਕੈਟਾਗਰੀਕਲੀ ਤਾਂ ਨਹੀਂ ਕਹਿ ਸਕਦੇ, ਪਰ ਲਵ ਜਿਹਾਦ ਛਿੜਿਆ, ਉਹਦੇ 'ਚ ਵੀ ਲੜਕੀਆਂ ਨੂੰ ਵਰਗਲਾ ਦਿੰਦੇ ਆ, ਪਰ ਲੜਕੀਆਂ ਨੇ ਲੜਕਿਆਂ ਨੂੰ ਵਰਗਲਾਇਆ ਹੋਵੇ ਐਸੀ ਕੋਈ ਗੱਲ ਨਹੀਂ ਉੱਧਰੋਂ ਆਈ।
ਜੀ ਜੀ ਹੂੰ ਜੀ ਹੂੰ ਹੂੰ
ਤਾਂ ਲੜਕੀਆਂ ਹੀ ਨਿਰੰਤਰ, ਤਾਂ ਫਿਰ ਉਹ ਚਿੰਤਾ ਦਾ ਵਿਸ਼ੇ ਤਾਂ ਹੁੰਦਾ ਕਿ ਐਸਾ ਕਿਉਂ ਹੋ ਰਿਹਾ।
ਜੀ ਬਿਲਕੁਲ।
ਸੋ ਇਹ ਲੜਕੀ ਵੀ ਜਿਹਦੇ ਬਾਰੇ ਦੱਸਿਆ ਜਾ ਰਿਹਾ, ਇਹ ਫੇਸਬੁੱਕ ਤੇ ਕਹਿੰਦੇ ਆ ਕਿ ਉਹ ਕਿਸੇ ਦੀ ਫਰੈਂਡ ਸੀ ਉੱਧਰ ਬਣੀ, ਤਾਂ ਉਹ ਉਹਦੇ ਨਾਲ ਨੈਚੁਰਲੀ ਜਦੋਂ ਉਹਦਾ ਕੋਈ ਹੋਇਆ, ਹਾਲਾਂਕਿ ਉਹ ਬੰਦਾ ਵੀ ਜਿਹੜਾ ਹੈਗਾ ਆਲਰੇਡੀ ਮੈਰਿਡ ਹੈ, ਜਿਹੜਾ ਹੁਣ ਉਹਦੇ ਨਾਲ ਭੱਜਿਆ ਲੱਭ ਨਹੀਂ ਰਿਹਾ, ਉਹਦੇ ਭਰਾ ਨੂੰ ਤੇ ਉਹਦੇ ਬੱਚੇ ਇੱਕ ਨੂੰ, ਮੁੰਡੇ ਨੂੰ ਉਹਨਾਂ ਨੇ ਉੱਥੇ ਦੀ ਪਾਕਿਸਤਾਨ ਪੁਲਿਸ ਨੇ ਫੜ ਲਿਆ।
ਹੂੰ ਜੀ ਜੀ ਹੂੰ ਮੈਰਿਡ ਜੀ ਜੀ ਹੂੰ ਜੀ।
ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਜਿਸ ਵੇਲੇ ਅਸੀਂ ਨਨਕਾਣਾ ਸਾਹਿਬ ਜਾਂ ਅਸੀਂ ਹੋਰ ਜਦੋਂ ਆਪਣੇ ਤੀਰਥਾਂ ਦੀ ਉੱਥੇ ਸੇਵਾ ਤੇ ਜਾਂ ਦਰਸ਼ਨ ਦਿਦਾਰੇ ਲਈ ਜਾਂਦੇ ਹਾਂ, ਉਦੋਂ ਗਵਰਨਮੈਂਟ ਆਫ ਇੰਡੀਆ ਦੀ ਵੀ ਜਿਹੜੀ ਹੈ ਉਹ ਬਹੁਤ ਸਖਤੀ ਹੁੰਦੀ ਹੈ, ਨਜ਼ਰ ਹੁੰਦੀ ਹੈ, ਉੱਧਰ ਵਾਲਿਆਂ ਦੀ ਵੀ ਬਹੁਤ ਨਜ਼ਰ ਹੁੰਦੀ ਹੈ।
ਜੀ। ਬਿਲਕੁਲ ਨਜ਼ਰ ਹੁੰਦੀ ਹੈ ਜੀ।
ਤਾਂ ਐਡੇ ਸਾਰੇ ਸਿਸਟਮ ਦੇ ਵਿੱਚੋਂ ਸਲਿੱਪ ਕਰ ਜਾਣਾ ਆਪਣੇ ਆਪ ਦੇ ਵਿੱਚ ਜਿਹੜੀ ਹੈ ਉਹ ਛੋਟੀ ਗੱਲ ਨਹੀਂ ਹੈ।
ਹੂੰ ਬਿਲਕੁਲ ਬਿਲਕੁਲ
ਇਹਦਾ ਮਤਲਬ ਹੈ ਕਿ ਉੱਥੇ ਦੀ ਜਿਹੜੀ ਸਿਕਿਉਰਿਟੀ ਸਿਸਟਮ ਆ ਉਸ ਵੇਲੇ ਉੱਥੇ ਦਾ, ਉਹਨੇ ਉਹਦੀ ਸਲਿੱਪ ਹੋਣ 'ਚ ਮਦਦ ਕੀਤੀ ਹੈ।
ਜੀ,
ਤਾਂ ਉਹਦਾ ਇਹ ਪਹਿਲੂ ਹੋ ਸਕਦਾ ਵੀ ਜਿਹੜਾ ਇੱਕ ਲਵ ਜਿਹਾਦ ਵਾਲੀ ਅਸੀਂ ਜਦੋਂ ਗੱਲ ਕਰਦੇ ਨੇ, ਇਹ ਸ਼ਬਦ ਤਾਂ ਖੈਰ ਇੱਕ ਕਿਸੇ ਇੱਕ ਵਿਸ਼ੇਸ਼ ਜਿਹੜਾ ਇੱਕ ਵਰਗ ਹੈ ਜਿਹੜਾ ਉਹਦੇ ਵੱਲੋਂ ਹੀ ਕ੍ਰੀਏਟ ਕੀਤਾ ਗਿਆ, ਬਟ ਇਹ ਲਗਭਗ ਗੱਲ ਤੇ ਉਹੀ ਹੈ ਨਾ, ਕਿਉਂਕਿ ਉਹ ਜਦੋਂ ਲੜਕੀ ਉੱਥੇ ਗਈ ਹੋਏਗੀ ਤੇ ਉਹ ਜਿਨ੍ਹਾਂ ਨੇ ਉਹਨੂੰ ਜਾਣ ਦਿੱਤਾ ਉੱਥੋਂ ਜਿਹੜੀ ਸਿਕਿਉਰਿਟੀ ਸਿਸਟਮ ਨੇ, ਉਹ ਇੱਕ ਹੱਦ ਹੈ ਕਿ ਤੁਸੀਂ ਨਨਕਾਣਾ ਸਾਹਿਬ ਦੇ ਇੰਨੇ ਦਾਇਰੇ 'ਚ ਬਾਹਰ ਨਹੀਂ ਜਾ ਸਕਦੇ, ਤੇ ਉਹ ਜਦੋਂ ਗਈ ਹੈ ਤੇ ਇਹਦਾ ਮਤਲਬ ਉੱਥੇ ਦੇ ਸਿਸਟਮ ਨੇ ਉਹਦੀ ਮਦਦ ਕੀਤੀ, ਔਰ ਮਦਦ ਸਿਰਫ ਇਸ ਕਰਕੇ ਕਰ ਦਿੱਤੀ ਹੋਊਗੀ ਕਿ ਇਹਨੇ ਧਰਮ ਬਦਲ ਲਿਆ।
ਮਦਦ ਕੀਤੀ। ਹੂੰ ਜੀ। ਹੂੰ ਜੀ, ਹੂੰ ਜੀ, ਮਦਦ ਕੀਤੀ ਹੈ,
ਸੋ ਇਹ ਬੜੀ ਵੱਡੀ ਚਿੰਤਾ ਦੀ ਗੱਲ ਆ।
ਧਰਮ ਬਦਲ ਲਿਆ।
ਉੱਥੇ ਵੀ ਜਿਹੜੀ ਮਿਨੋਰਿਟੀ 'ਚ ਨੇ ਜਿਹੜੇ ਸਾਡੇ ਆਪਣੇ ਹਿੰਦੂ ਨੇ, ਸਾਡੇ ਸਿੱਖ ਨੇ, ਬੁੱਧਿਸਟ ਨੇ, ਈਸਾਈ ਵੀ ਨੇ ਈਵਨ ਜਿਹੜੇ ਆ ਉੱਥੇ ਪਾਕਿਸਤਾਨ, ਉਹ ਇੱਦਾਂ ਦੀਆਂ ਮੁਸ਼ਕਲਾਂ ਚੋਂ ਉਹ ਵੀ ਲੰਘ ਰਹੇ ਆ ਬੜੇ, ਤੇ ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੂੰ ਨਾ ਚਾਹੁੰਦੇ ਵੀ ਜਿਹੜਾ ਉਹ ਇਸ ਕਿਸਮ ਦੇ ਕਰਨੇ ਪੈਂਦੇ ਆ।
ਜੀ। ਹੂੰ ਜੀ। ਹੂੰ
ਸੋ ਇਹ ਘਟਨਾ ਚਿੰਤਾਜਨਕ ਆ, ਪਰ ਉੱਥੇ ਦੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਪਾਕਿਸਤਾਨ ਦੀ ਸਰਕਾਰ ਨੂੰ ਕਿਹਾ ਕਿ ਫੌਰੀ ਤੌਰ 'ਤੇ ਇਹਨਾਂ ਨੂੰ ਤੁਸੀਂ ਮਤਲਬ ਜਿਹੜਾ ਲੱਭ ਕੇ ਇਹਨਾਂ ਨੂੰ ਫੜ ਕੇ ਲੜਕੀ ਨੂੰ ਵਾਪਸ ਭਾਰਤ ਦੇ ਹਵਾਲੇ ਕਰੋ।
ਜੀ। ਹੂੰ ਫੜ ਕੇ ਜੀ ਹਵਾਲੇ ਕਰੋ ਜੀ,
ਫਿਰ ਸਿਸਟਮੈਟਿਕਲੀ ਅਗਰ ਉਹਨੇ ਸ਼ਾਦੀ ਵੀ ਕਰ ਲਈ ਤਾਂ ਫਿਰ ਉਹ ਸਿਸਟਮੈਟਿਕਲੀ ਉਸ ਤਰੀਕੇ ਦੇ ਨਾਲ ਆ ਸਕੇ।
ਕੀਤੀ ਜਾਵੇ ਨਾ ਜੀ। ਬਿਲਕੁਲ ਸਰ, ਬਿਲਕੁਲ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀ ਮੁੱਖ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਮਿਲੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ ਵੀ।
ਸ਼ੁਕਰੀਆ ਜੀ, ਮਿਹਰਬਾਨੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ, ਕਮੈਂਟ ਕਰਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।